ਮਾਨਯੋਗ ਸੀਐਮ ਪੰਜਾਬ ਡੀਜੀਪੀ ਪੰਜਾਬ ਤੇ ਹੋਰ ਸੀਨੀਅਰ ਅਸਰਾਂ ਦੀ ਹਦਾਇਤਾਂ ਮੁਤਾਬਕ ਮੋਗਾ ਪੁਲਿਸ ਵੱਲੋਂ ਜਿਹੜੀ ਆਪਣੀ ਮੁਹਿੰਮ ਚਲਾਈ ਹੋਈ ਹੈ ਮਾੜੇ ਅਨਸਰਾਂ ਦੇ ਖਿਲਾਫ ਉਹਦੇ ਵਿੱਚ ਸਾਨੂੰ ਕੱਲ ਕਾਮਯਾਬੀ ਮਿਲੀ ਜਦੋਂ ਅਸੀਂ ਪੰਜ ਬੰਦੇ ਗ੍ਰਿਫਤਾਰ ਕੀਤੇ ਹਨ ਉਹਨਾਂ ਤੋਂ ਸਾਨੂੰ ਆਖਿਰ ਜਿਹੜੇ ਨਜਾਇਜ਼ ਅਸਲੇ ਐ ਬੱਤੀਬੌਰ ਦੇ ਉਹ ਰਿਕਵਰ ਹੋਏ ਹਨ ਨਾਲ ਇੱਕ ਲਗਜ਼ਰੀ ਗੱਡੀ ਫੋਰਡ ਐਂਡਵਰ ਤੇ ਜਿਹੜੇ ਹੈਗੇ 16 ਜ਼ਿੰਦਾ ਰਾਉਂਡ ਬੱਤੀਬੌਰ ਦੇ ਉਹ ਰਿਕਵਰ ਹੋਏ ਹਨ ਸੋ ਜਿਵੇਂ ਪਹਿਲਾਂ ਵੀ ਤੁਹਾਨੂੰ ਬਰੀਫ ਕੀਤਾ ਗਿਆ ਸੀ ਮੋਗਾ ਪੁਲਿਸ ਰੋਡ ਕੰਟੀਨਿਊਸਲੀ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ ਉਸੇ ਦੀ ਲੜੀ ਦੇ ਵਿੱਚ ਇਹ ਜਿਹੜੀ ਹੈਗੀ ਹੈ ਉਹ ਰਿਕਵਰੀ ਹੋਈ ਹੈ ਇਹ ਜਿਹੜੇ ਬੰਦੇ ਹੈਗੇ ਨੇ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਵੱਖ-ਵੱਖ ਸਟੇਟਸ ਤੋਂ ਹੈਗੇ ਨੇ ਜਿਵੇਂ ਅਸੀਂ ਜਿਹੜੇ ਬੰਦੇ ਹੈ ਅ ਬਿਲਾਂਗੀ ਤੋਂ ਰਹਿਣ ਵਾਲੇ ਸੀਗੇ ਪਿੱਛੋਂ ਜੋਧਪੁਰ ਦਾ ਰਹਿਣ ਵਾਲੇ ਸੀ ਜਿਹੜਾ ਮੇਨ ਬੰਦਾ ਰਾਕੇਸ਼ ਅਸੀਂ ਫੜਿਆ ਉਹਦੇ ਨਾਲ ਦੋ ਸਾਥੀ ਹੋਰ ਸੀ ਉਹਨਾਂ ਦੀ ਪੁੱਜ ਗਈ ਚਾਇਆ ਤੇ ਅੱਗੇ ਅਸੀਂ ਮਾਨਸਾ ਤੋਂ ਵੀ ਬੰਦੇ ਫੜੇ ਆ ਤੇ ਇੱਕ ਬੰਦਾ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਹੈ ਸੋ ਕਾਫੀ ਕੋਆਰਡੀਨੇਟਡ ਆਪਰੇਸ਼ਨ ਹੋਇਆ ਵੱਖ-ਵੱਖ ਜਗ੍ਹਾ ਤੋਂ ਜਿਹੜੇ ਹੈਗੇ ਨੇ ਬੰਦਿਆਂ ਬਿਲੋਂਗ ਕਰਦੇ ਨੇ ਤੇ ਇਹ ਇੱਕ ਮਤਲਬ ਇੰਟਰ ਸਟੇਟ ਅ ਵੈਪਨ ਡਿਲੀਵਰੀ ਦਾ ਗੈਂਗ ਚਲਾ ਰਹੇ ਸੀ ਜਿਹਨਾਂ ਨੂੰ ਅਸੀਂ ਫੜ ਕੇ ਅ ਕਾਰਵਾਈ ਕੀਤੀ ਹੈ ਪਰਚਾ ਦਰਜ ਕੀਤਾ ਹੈ ਤੇ ਇਹਦੇ ਨਾਲ ਜਿਹੜਾ ਪ੍ਰੀਵੈਂਸ਼ਨ ਆਫ ਕਰਾਈਮ ਹੈ ਉਹ ਬੜੇ ਵਧੀਆ ਢੰਗ ਨਾਲ ਹੋਈ ਹੈ ਇਹਦੇ ਐਸੋਸੀਏਟਸ ਆ ਇਹ ਹੁਣ ਅਸੀਂ ਵੈਸੇ ਦੇਖਾਂਗੇ ਜੀ ਵੈਸੇ ਜਿਹੜਾ ਪਹਿਲੀ ਪ੍ਰੀਲਿਨਰੀ ਪੁਚੀ ਉਸ ਤੋਂ ਪਤਾ ਚੱਲਿਆ ਉਹ ਬੰਬੀਹਾ ਗੈਂਗ ਦੇ ਇਹ ਜਿਹੜੇ ਹੈਗੇ ਨੇ ਉਹ ਸਾਹਮਣੇ ਆਈ ਹੈ ਗੱਲ ਤੇ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਵੈਪਨਸ ਜਿਹੜੇ ਮਾਨਸੇ ਵਾਲੇ ਬੰਦਿਆਂ ਤੋਂ ਅਸੀਂ ਰਿਕਵਰ ਕੀਤੇ ਹੈਗੇ ਆ ਉਹਦੇ ਵਿੱਚ ਰਾਉਂਡ ਸਵਾ ਕ ਲੱਖ ਰੁਪਏ ਦੇ ਚਾਰ ਵੈਪਨ ਸੀਗੇ ਤੇ ਅੱਗੇ ਇਹਨਾਂ ਨੇ ਜਿਹੜੇ ਹੋਰ ਅੱਗੇ ਦੇਣੇ ਸੀ ਉਹ ਸਾਰੀ ਜਿਹੜੀ ਡਿਟੇਲਡ ਪੁੱਛਗਿੱਛ ਅਸੀਂ ਕਰਾਂਗੇ ਇਹਦੇ ਵਿੱਚ ਪੰਜ ਬੰਦੇ ਜਿਹੜੇ ਹੈਗੇ ਨੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਨੇ ਉਹਨਾਂ ਦੇ ਖਿਲਾਫ ਪਹਿਲਾਂ ਕੋਈ ਅਪਰਾਧਿਕ ਬੈਕਗ੍ਰਾਉਂਡ ਨਹੀਂ ਹੈ ਪਰ ਜਿਹੜਾ ਛੇਵਾਂ ਬੰਦਾ ਸੀ ਜੇਲ੍ਹ ਦੇ ਵਿੱਚ ਫਰੀਦਕੋਟ ਬੰਦ ਹੈਗਾ ਸੁਖਜੰਡੇ ਵਾਲਾ ਉਹਦੇ ਉੱਤੇ ਤਿੰਨ ਪਹਿਲਾਂ ਪਰਚੇ ਦਰਜ ਹੈਗੇ ਆ ਇਸ ਵੇਪਰ ਨੂੰ ਮਹੱਤਵ ਕਿਨੇ ਕਰਾਇਆ ਚਿੱਤ ਇਹ ਇੱਕ ਨਾਮ ਫਿਗਰ ਆਊਟ ਹੋ ਰਿਹਾ ਜੀ ਉਹ ਤਫਤੀਸ਼ ਅਸੀਂ ਹੁਣ ਦੇਖਾਂਗੇ ਉਹ ਬੰਦੇ ਨੇ ਇਹਨਾਂ ਨੂੰ ਐਮਪੀ ਤੋਂ ਪਿੱਛੋਂ ਸੋਰਸ ਐਮਪੀ ਹੈਗਾ ਉੱਥੋਂ ਲਿਆ ਕੇ ਦਿੱਤੇ ਹੈਗੇ ਆ ਰਕੇਸ਼ ਕ੍ਰਿਮੀਨਲ ਪਰਚੇ ਜਿਹੜਾ ਜਿਹੜਾ ਤੁਹਾਨੂੰ ਪੜਾਇਆ ਨਹੀਂ ਇਹਨਾਂ ਤੇ ਪਰਚਾ ਹੈ ਅਪਰਾਧਿਕ ਪਰਚਾ ਕੋਈ ਪਹਿਲਾਂ ਦਰਜ ਨਹੀਂ ਹੈਗੀ ਇਹ ਨਵੇਂ ਉੱਠੇ ਸੀਗੇ ਫੁੱਟ ਸੋਲਜਰ ਸੀਗੇ ਤੇ ਨਾਲ ਜਿਹੜਾ ਹੈਗਾ ਇੱਕ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਹੈ ਉਹਦੇ ਵਿੱਚ ਜਿਹੜੇ ਤਿੰਨ ਪਰਚੇ ਲੱਗੇ ਉਹ ਚਲਾ ਰਿਹਾ ਸੀਗਾ ਸਾਰਾ ਇਹ ਹਾਂ ਉਹ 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 ਹੀ ਵਾਸ ਅ ਮੇਨ ਮਤਲਬ ਪਰਸਨ ਜਿਹੜਾ ਜਿਹੜਾ ਜਿਨੇ ਵੈਪਨ ਸਪਲਾਈ ਕੀਤੇ ਉਹ ਵੀ ਬੰਦਾ ਮੇਨ ਹੈ ਉਹ ਉਹ ਫੜਨਾ ਬਾਕੀ ਹੈ ਇਹਨੂੰ ਅਸੀਂ ਪ੍ਰੋਡਕਸ਼ਨ ਕਰਾਂਗੇ ਸਰ ਇਹ ਪੰਜਾਂ ਬੰਦੇ ਇਹਨੇ ਟਾਰਗੇਟ ਕਿਨੂੰ ਬਣਾਉਣਾ ਸੀ ਯਾਰ ਉਹ ਇਸ ਤਰ੍ਹਾਂ ਹਲੇ ਸਾਨੂੰ ਤਫਤੀਸ਼ ਅਸੀਂ ਲੈ ਕੇ ਆਵਾਂਗੇ ਪੁਚਗਿਸ਼ ਲੈ ਕੇ ਆਵਾਂਗੇ ਵੀ ਕੀ ਇਹਨਾਂ ਦਾ ਮੇਨ ਮਕਸਦ ਕੀ ਸੀ ਉਹ ਹਲੇ ਹਲੇ ਤੱਕ ਤਫਤੀਸ਼ ਦੇ ਵਿੱਚ ਪਾਟ ਹੈਗਾ ਹਲੇ ਸਾਨੂੰ ਅਸੀਂ ਇੰਟਰੋਗੇਟ ਕਰਕੇ ਉਹਨੂੰ ਪ੍ਰੋਪਰ ਵੈਰੀਫਾਈ ਕਰਕੇ ਕਰਾਂਗੇ ਇਹ ਬੇਸਿਕਲੀ ਜੀ ਇਹਨਾਂ ਦਾ ਜਿਹੜਾ ਸਾਰਾ ਮੋਡਲ ਫਰੈਂਡ ਹੈ ਇਹ ਉਹ ਸੋਸ਼ਲ ਮੀਡੀਆ ਦੇ ਰਾਹੀਂ ਇੰਸਟਾਗ੍ਰਾਮ ਰਾਹੀਂ ਆਈਡੀਆਂ ਰਾਹੀਂ ਹੁੰਦਾ ਹੈ ਕਿ ਜਿਹੜਾ ਇੱਕ ਬੰਦਾ ਮੈਨੂੰ ਦੱਸ ਰਿਹਾ ਹੈਗਾ ਹਜੇ ਡਿਊ ਟੂ ਆਨ ਗoing ਇਨਵੈਸਟੀਗੇਸ਼ਨ ਆਈ ਕੈਨ ਨਾਟ ਰਿਵੀਲ ਮੈਂ ਨਾਮ ਨਹੀਂ ਦੱਸ ਸਕਦਾ ਸੋ ਉਹਦੇ ਰਾਹੀਂ ਇਹ ਕੰਟੈਕਟ ਦੇ ਵਿੱਚ ਆਏ ਅਦਰਵਾਈਜ਼ ਜਿਹੜਾ ਇਹਨਾਂ ਦਾ ਮੋਡਸ ਆਪਰੈਂਡ ਇਹ ਸੋਸ਼ਲ ਮੀਡੀਆ ਦੇ ਰਾਹੀਂ ਹੈਗਾ ਸਰ ਇਹ ਬੁੱਕ ਬਰੀ ਹੋਈ ਸੀ ਨਾ ਕਿਸ ਤਰ੍ਹਾਂ ਹਾਂ ਇਹ ਸਾਨੂੰ ਆਪਣੇ ਸੋਰਸਸ ਤੋਂ ਸਾਨੂੰ ਮਤਬੀ ਸਾਡੇ ਸੋਰਸਸ ਤੋਂ ਸਾਨੂੰ ਇਨਫੋਰਮੇਸ਼ਨ ਐਕਸਪਲਸ ਸਾਰਾ ਨਰੇਸ਼ ਕੋਲ ਪੜਿਆ ਸੀ ਜੀ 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 ਇਹਨੇ ਕਿਹਦੇ ਕੋਲ ਜਾਣੀ ਇਹ ਉਹੀ ਮੈਂ ਦੱਸ ਰਿਹਾ ਨਾ ਜਿਵੇਂ ਪਹਿਲਾਂ ਮੈਂ ਦੱਸਿਆ ਵੀ ਉਹ ਇੱਕ ਬੰਦਾ ਹੈਗਾ ਜਿਹੜਾ ਅੱਗੇ ਵਿੱਚ ਸੀਗਾ ਉਹ ਡਿਊ ਟੂ ਆਨ ਗoing ਇਨਵੈਸਟੀਗੇਸ਼ਨ ਮੋੜਾ ਨਾਮ ਤਾਂ ਨਹੀਂ ਰਿਵੀਲ ਕਰ ਸਕਦਾ ਸੋ ਉਹਨੇ ਵਿੱਚ ਉਹਰੇ ਐਮਪੀ ਤੋਂ ਲਿਆ ਕੇ ਦਿੱਤਾ ਜੀ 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 ਗ੍ਰਫਤਾਰੋਂ ਉਥੋਂ ਕਿੱਥੇ ਪੁੰਚਾ ਨਹੀਂ ਬਣਾਉਂਦੇ ਨਹੀਂ ਇਹ ਇੱਥੋ ਹੀ ਗ੍ਰਫਤਾਰੀ ਹੋਈ ਹੈ ਜੀ ਇੱਥੇ ਆਏ ਹੋਏ ਸੀਗੇ ਕਿਉਂਕਿ ਕੁਝ ਬੰਦੇ ਮਾਨਸੇ ਦੇ ਸੀਗੇ ਇੱਕ ਬੰਦਾ ਜੇਲ੍ਹ ਚ ਵੀ ਬੈਠਾ ਹੈ ਸੋ ਉਹ ਸਾਰੇ ਆਪਸ ਲਿੰਕ ਸੀਗੇ ਸੋ ਗ੍ਰਫਤਾਰੀ ਇੱਥੋ ਹੀ ਹੋਈ ਹੈ ਮੋਗੇ ਤੋਂ ਸੋ ਉਹ ਬੰਦਾ ਨਾਮਜ਼ਦ ਕਰਦੇ ਜਿਹੜੇ ਜਿਹਨਾਂ ਤਫਰੀਹ ਦੇ ਵਿੱਚ ਹੈ ਜੀ ਜੀ ਉਹ ਕਰਾਂਗੇ ਜੀ ਹੁਣ ਨਾਮਜ਼ਦ ਇਦੇ ਵਿੱਚ ਜੀ ਹਜੇ ਤਾਂ ਜਿਹੜਾ ਬਾਈ ਨੇਮ ਐਫ ਆਈ ਆਰ ਉਹ 6 ਬੰਦਿਆਂ ਤੇ ਹੈਗੀ ਐ ਜਿਸ ਤੋਂ ਇੱਕ ਜਿਹੜਾ ਹੈਗਾ ਬੰਦਾ ਜੇਲ੍ਹ ਦੇ ਵਿੱਚ ਐ ਪੰਜ ਬੰਦੇ ਸਾਡੇ ਕੋਲ ਅਸੀਂ ਅਰੈਸਟ ਕਰ ਲਏ ਆ ਇੱਕ ਬੰਦਾ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਜਿਹੜਾ ਲਿੰਕ ਹੈਗਾ ਉਹ ਫਿਗਰ ਆਊਟ ਹੋਇਆ ਬਾਕੀ ਉਹ ਤੋਂ ਗੱਲ ਅੱਗੇ ਚੱਲੂਗੀ ਜਦੋਂ ਅਸੀਂ ਉਹਨੂੰ ਕਾਬੂ ਕਰ ਲਾਂਗੇ ਕਿ ਅੱਗੇ ਉਹ ਹੋਰ ਕਿਹੜੇ-ਕਿਹੜੇ ਲਿੰਕਸ ਨੇ ਜੀ ਜੀ ਗੱਡੀ ਬਰਾਮਦ ਹੋਈ ਹੈ ਜੀ ਜੀ ਗੱਡੀ ਬਰਾਮਦ ਹੋਈ ਹੈ ਗੱਡੀ ਜਿਹੜਾ ਮਾਨਸਾ ਵਾਲਾ ਬੰਦਾ ਇਹ ਦੋ ਹੈਗੀਆਂ ਉਹਨਾਂ ਤੋਂ ਗੱਡੀ ਬਰਾਮਦ ਹੋਈ ਗੱਡੀ ਮਾਲਕ ਜੀ ਗੱਡੀ ਮਾਲਕ ਦਾ ਨਾਮ ਕਰਨ ਕਰਨਦੀ ਹੈਗਾ ਜ ਹਰੀਏ ਵਾਲਾ थाना सदर सिर्फ ਕਰਦੇ ਕਿਸੇ ਦੇ ਕੰਮ ਕਰਨਾ ਇਸ ਤੋਂ ਬਹੁਤ ਕੰਮ ਕਰਦੇ ਇਹ ਬੇਸਿਕਲੀ ਜੀ ਕੰਮ ਤਾਂ ਮਤਲਬ ਇਸ ਤਰ੍ਹਾਂ ਨਹੀਂ ਹੈ ਜਿਵੇਂ ਜੋਧਪੁਰ ਤੋਂ ਆਇਆ ਹੋਇਆ ਬੰਦਾ ਉਥੇ ਆ ਕੇ ਰਹਿ ਰਹੇ ਸੀਗੇ ਸੋ ਐਸੇ ਕੰਮ 'ਚ ਪਏ ਹੋਏ ਸੀਗੇ ਰੀਸੈਂਟਲੀ ਆਏ ਸੀਗੇ ਕੋਈ ਜ਼ਿਆਦਾ ਪੁਰਾਣੇ ਨਹੀਂ ਆਏ ਪਰ ਇਹ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੇ ਹੈਗੇ ਆ ਉਹ ਜੀ ਜੀ